ਯਾਦ ਰੱਖੋ, ਸਾਡੇ ਕੋਲ ਗ੍ਰੰਥ ਜ਼ਰੂਰ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ, ਪਰ ਪੰਥ ਉਸ ਰਸਤੇ ਤੇ ਚੱਲ ਨਾ ਸਕਿਆ ਪੂਰਨ ਤੌਰ ਤੇ, ਜੋ ਮਹਾਰਾਜ ਨੇ ਵੱਡੀ ਬਖਸ਼ਿਸ਼ ਕੀਤੀ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਨੇ ਮਹਾਨ ਭਗਤਾਂ ਦੀ ਬਾਣੀ ਨੂੰ ਇਕੱਠਿਆਂ ਕੀਤਾ। ਕਬੀਰ ਜੀ, ਰਵਿਦਾਸ ਜੀ, ਕਾਂਸ਼ੀ ਤੋਂ ਉਹਨਾਂ ਦੇ ਬਚਨ ਲਏ ਔਰ ਜਿਹੜੀ ਮਹਾਰਾਜ ਦੇ ਕੋਲ ਪੋਥੀ ਹੈ, ਉਸ ਪੋਥੀ ਦੇ ਵਿੱਚ ਉਹਨਾਂ ਬਾਣੀ ਨੂੰ ਦਰਜ ਕੀਤਾ ਹੈ। ਗੁਰੂ ਨਾਨਕ ਪਾਤਸ਼ਾਹ ਨੇ, ਸਤਿਗੁਰੂ ਪਾਤਸ਼ਾਹ ਨੇ 19 ਰਾਗ ਉਚਾਰੇ। 19 ਰਾਗ ਉਚਾਰ ਕੇ ਮਹਾਰਾਜ ਨੇ ਤਕਰੀਬਨ 958 ਸ਼ਬਦ ਉਚਾਰੇ। ਸਤਿਗੁਰੂ ਪਾਤਸ਼ਾਹ ਨੇ ਉਪਰੰਤ ਗੁਰੂ ਅੰਗਦ ਦੇਵ ਮਹਾਰਾਜ ਦੀ ਝੋਲੀ ਵਿੱਚ ਇਹ ਮਹਾਨ ਖਜ਼ਾਨਾ ਪਾ ਦਿੱਤਾ ਹੈ। ਗੁਰੂ ਅੰਗਦ ਦੇਵ ਮਹਾਰਾਜ ਨੇ 63 ਸ਼ਲੋਕ ਉਚਾਰੇ, ਰਾਗਾਂ ਤੋਂ ਮੁਕਤ ਨੇ। ਔਰ ਸਤਿਗੁਰੂ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਮਹਾਨ ਖਜ਼ਾਨਾ ਗੁਰੂ ਅਮਰਦਾਸ ਮਹਾਰਾਜ ਦੀ ਝੋਲੀ ਵਿੱਚ ਪਾਇਆ ਹੈ। ਗੁਰੂ ਅਮਰਦਾਸ ਮਹਾਰਾਜ ਜੀ ਨੇ ਫਿਰ, ਸਤਿਗੁਰੂ ਪਾਤਸ਼ਾਹ ਨੇ ਫਿਰ 17 ਰਾਗ ਉਚਾਰੇ। ਬਾਣੀ ਰਾਗਾਂ ਵਿੱਚ ਤਰਤੀਬ ਹੈ। ਜਦੋਂ ਬਾਣੀ ਦਾ ਪਹਿਲਾ ਪ੍ਰਕਾਸ਼ ਹੋਇਆ, ਉਦੋਂ 30 ਰਾਗ ਨੇ। ਸਤਿਗੁਰੂ ਪਾਤਸ਼ਾਹ ਨੇ, ਗੁਰੂ ਅਮਰਦਾਸ ਮਹਾਰਾਜ ਜੀ ਨੇ ਉਪਰੰਤ 885 ਸ਼ਬਦ ਉਚਾਰੇ ਔਰ ਪਾਤਸ਼ਾਹ ਨੇ 17 ਰਾਗ ਵਰਤੇ। ਇਹ ਮਹਾਨ ਖਜ਼ਾਨਾ ਸਤਿਗੁਰੂ ਪਾਤਸ਼ਾਹ ਨੇ ਉਪਰੰਤ ਆਪਣੀ ਹਾਜ਼ਰੀ ਵਿੱਚ ਗੁਰੂ ਰਾਮਦਾਸ ਮਹਾਰਾਜ ਦੀ ਝੋਲੀ ਵਿੱਚ ਪਾਇਆ। ਫਿਰ ਗੁਰੂ ਰਾਮਦਾਸ ਮਹਾਰਾਜ ਜੀ ਨੇ 30 ਰਾਗ ਉਚਾਰੇ, 30 ਦੇ 30 ਰਾਗ। ਸਤਿਗੁਰੂ ਪਾਤਸ਼ਾਹ ਨੇ 647 ਸ਼ਬਦ ਉਚਾਰੇ 30 ਰਾਗਾਂ ਵਿੱਚ। ਇਹ ਮਹਾਨ ਖਜ਼ਾਨਾ ਗੁਰੂ ਅਰਜਨ ਦੇਵ ਮਹਾਰਾਜ ਦੀ ਝੋਲੀ ਵਿੱਚ ਪਾਇਆ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ 30 ਦੇ 30 ਰਾਗ ਉਚਾਰੇ ਤੇ ਸਤਿਗੁਰੂ ਪਾਤਸ਼ਾਹ ਨੇ ਤਕਰੀਬਨ 2312 ਸ਼ਬਦ ਉਚਾਰੇ। ਹੁਣ ਇਹ ਮਹਾਨ ਖਜ਼ਾਨਾ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਕੋਲ ਹੈ। ਔਰ ਇਤਿਹਾਸ ਕਹਿੰਦਾ ਹੈ, ਇਹਦੇ ਵਿੱਚ ਜਿੱਥੇ ਸਤਿਗੁਰੂ ਪਾਤਸ਼ਾਹ ਨੇ ਭੱਟਾਂ ਦੀ ਬਾਣੀ, ਮਹਾਨ ਭੱਟ ਸਾਹਿਬਾਨ, ਉਹਨਾਂ ਦੇ ਅਮੋਲਕ ਬਚਨ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਕੋਲ ਨੇ। ਪਰ ਜਦੋਂ ਸੱਤਾ ਤੇ ਬਲਵੰਡਾ ਕੀਰਤਨ ਕਰਨ ਤੋਂ ਮਨਾਹੀ ਕਰ ਜਾਂਦੇ ਨੇ, ਮਹਾਰਾਜ ਨੇ ਗੁਰਸਿੱਖਾਂ ਨੂੰ ਆਖਿਆ, ਗੁਰਸਿੱਖੋ, ਆਪ ਕੀਰਤਨ ਕਰੋ, ਆਪ ਵੀ ਤੁਸੀਂ ਕੀਰਤਨ ਕਰ ਸਕਦੇ ਹੋ, ਬਾਣੀ ਦਾ ਕੀਰਤਨ ਕਰੋ, ਹੌਲੇ ਹੌਲੇ ਰਾਗਾਂ ਵਿੱਚ ਕੀਰਤਨ ਕਰਨਾ ਸਿੱਖ ਜਾਓਗੇ। ਸਤਿਗੁਰੂ ਦੇ ਪਾਵਨ ਦਰਬਾਰ ਵਿੱਚ ਗੁਰਸਿੱਖ ਸੰਗਤਾਂ, ਸਤਿਗੁਰੂ ਦੇ ਪਾਵਨ ਦਰਬਾਰ ਵਿੱਚ ਆਪ ਕੀਰਤਨ ਕਰਨਾ ਸੰਗਤਾਂ ਨੇ ਆਰੰਭ ਕਰ ਦਿੱਤਾ ਹੈ। ਇਤਿਹਾਸ ਕਹਿੰਦਾ ਹੈ ਕਿ ਗੁਰੂ ਦਾ ਦਰਬਾਰ ਸਜਦਾ ਹੈ, ਸੰਗਤਾਂ ਸਤਿਗੁਰੂ ਦੇ ਕੋਲ ਆ ਕੇ ਮਹਾਰਾਜ ਦੇ ਕੋਲੋਂ, ਭਾਈ ਗੁਰਦਾਸ ਜੀ ਦੀ ਡਿਊਟੀ ਲਾਈ ਹੈ ਸਤਿਗੁਰੂ ਨੇ। ਭਾਈ ਗੁਰਦਾਸ ਜੀ ਸਟੇਟ ਦਾ ਕੰਮ ਕਰਦੇ ਨੇ ਇੱਕ ਤਰ੍ਹਾਂ। ਭਾਈ ਗੁਰਦਾਸ ਜੀ ਤੋਂ ਆਗਿਆ ਲਈ ਜਾਂਦੀ, ਭਾਈ ਗੁਰਦਾਸ ਜੀ ਟਾਈਮ ਦਿੰਦੇ ਨੇ ਕਿ ਗੁਰਸਿੱਖੋ, ਕਿਹਨੇ ਕੀਰਤਨ ਕਰਨਾ? ਜੀ ਮੈਂ ਕੀਰਤਨ ਕਰਨਾ ਹੈ। ਉਹਨੂੰ ਸਮਾਂ ਦਿੱਤਾ ਜਾਂਦਾ ਹੈ। ਇਤਿਹਾਸ ਕਹਿੰਦਾ ਇੱਕ ਦਿਨ ਦਰਬਾਰ ਸਜਿਆ ਸੀ, ਕਾਬਲ ਤੋਂ ਸੰਗਤ ਆਈ, ਬਾਣੀ ਦਾ ਪ੍ਰਕਾਸ਼ ਕਿਉਂ ਹੋਇਆ? ਮੈਂ ਉਸੇ ਗੱਲ ਤੇ ਆ ਰਿਹਾ। ਕਾਬਲ ਤੋਂ ਸੰਗਤ ਚੱਲ ਕੇ ਆਈ ਸੀ ਉਸ ਸੰਗਤ ਦੇ ਵਿੱਚੋਂ ਇੱਕ ਗੁਰਸਿੱਖ ਉੱਠਿਆ, ਉਹਨਾਂ ਨੇ ਆਗਿਆ ਮੰਗੀ ਭਾਈ ਗੁਰਦਾਸ ਜੀ ਤੋਂ। ਭਾਈ ਗੁਰਦਾਸ ਜੀ ਨੇ ਉਹਨਾਂ ਨੂੰ ਸਮਾਂ ਦੇ ਦਿੱਤਾ। ਉਹਨੇ ਜਦੋਂ ਕੀਰਤਨ ਆਰੰਭ ਕੀਤਾ, ਉਹਨੇ ਸ਼ਬਦ ਤਾਂ ਗਾਇਆ, ਸ਼ਬਦ ਗਾਇਆ, ਸ਼ਬਦ ਗਾਉਂਦਿਆਂ ਸ਼ਬਦ ਦੀ ਅਜੇ ਸਮਾਪਤੀ ਨਹੀਂ ਹੋਈ। ਗੁਰੂ ਅਰਜਨ ਦੇਵ ਮਹਾਰਾਜ ਵੇਖਦੇ ਨੇ ਕਦੋਂ ਸ਼ਬਦ ਦੀ ਸਮਾਪਤੀ ਹੋਏ ਤੇ ਉਹਦੇ ਨਾਲ ਹੀ ਸਾਰੀ ਸਮਾਪਤੀ ਕਰ ਲਈ। ਪਰ ਇਹ ਗੁਰਸਿੱਖ ਉਹ ਸ਼ਬਦ ਦਾ ਕੀਰਤਨ ਕਰ ਰਿਹਾ ਹੈ। ਕੀਰਤਨ ਕਰਦਿਆਂ ਜਦੋਂ ਸਮਾਪਤੀ ਇਹਨੇ ਕੀਤੀ, ਸ਼ਬਦ ਦੀ ਸਮਾਪਤੀ ਹੋਈ, ਗੁਰੂ ਅਰਜਨ ਦੇਵ ਮਹਾਰਾਜ ਨੇ ਤੁਰੰਤ ਨਾਲ ਹੀ ਕਹਿ ਦਿੱਤਾ ਭਾਈ ਗੁਰਦਾਸ ਜੀ ਨੂੰ, ਨਾਲ ਹੀ ਅਰਦਾਸ ਕਰ ਦਿਓ, ਸਾਰੀ ਸਮਾਪਤੀ ਕਰ ਦਿੱਤੀ ਜਾਏ। ਭਾਈ ਗੁਰਦਾਸ ਜੀ ਮਨ ਵਿੱਚ ਸੋਚਦੇ ਨੇ ਮਹਾਰਾਜ ਦਾ ਹੁਕਮ ਹੈ, ਜਿਵੇਂ ਮਹਾਰਾਜ ਦਾ ਹੁਕਮ ਸਿਰ ਮੱਥੇ ਪ੍ਰਵਾਨ ਹੈ, ਪਰ ਮਨ ਵਿੱਚ ਸੋਚਦੇ ਨੇ ਅਜੇ ਸਮਾਂ ਬਹੁਤ ਹੈ, ਇੰਨੀ ਜਲਦੀ ਸਮਾਪਤੀ, ਸੰਗਤ ਵੀ ਆਖ ਰਹੀ ਹੈ ਇੰਨੀ ਜਲਦੀ ਸਮਾਪਤੀ ਕਿਉਂ? ਪਰ ਸਮਾਪਤੀ ਹੋਈ। ਸਮਾਪਤੀ ਤੋਂ ਬਾਅਦ ਸੰਗਤ ਲੰਗਰ ਪ੍ਰਸ਼ਾਦਾ ਛਕ ਰਹੀ ਹੈ ਤੇ ਗੁਰੂ ਅਰਜਨ ਦੇਵ ਮਹਾਰਾਜ ਨੇ ਸੰਗਤ ਵਿੱਚ ਨਹੀਂ, ਇਕੱਲੇ ਭਾਈ ਗੁਰਦਾਸ ਜੀ ਨੂੰ ਕੋਲ ਸੱਦਿਆ। ਭਾਈ ਗੁਰਦਾਸ ਜੀ ਨੂੰ ਕੋਲ ਸੱਦ ਕੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜੋ ਕੁਝ ਕਹਿਆ, ਉਹ ਲਾਈਨਾਂ ਪੰਥ ਪ੍ਰਸਿੱਧ ਢਾਡੀ ਜਥੇ ਦੀ ਜ਼ਬਾਨੀ ਇੰਜ।
ਉਹ ਧੁਰ ਕੀ ਇਹ ਬਾਣੀ ਤੁਸਾਂ ਤੋਂ ਲਿਖਾਉਣੀ ਐ, ਤੁਸਾਂ ਤੋਂ ਲਿਖਾਉਣੀ ਐ।
ਧੁਰ ਕੀ ਇਹ ਬਾਣੀ ਤੁਸਾਂ ਤੋਂ ਲਿਖਾਉਣੀ ਐ, ਧੁਰ ਕੀ ਇਹ ਬਾਣੀ ਤੁਸਾਂ ਤੋਂ ਲਿਖਾਉਣੀ ਐ।
ਹਾਂ, ਗੁਰੂ ਜੀ ਨੇ ਕਿਹਾ ਭਾਈ ਗੁਰਦਾਸ ਨੂੰ, ਗੁਰੂ ਜੀ ਨੇ ਕਿਹਾ ਭਾਈ ਗੁਰਦਾਸ ਨੂੰ, ਕਰਨਾ ਤੁਸਾਂ ਨੇ ਇੱਕ ਕੰਮ ਖਾਸ ਨੂੰ, ਕਰਨਾ ਤੁਸਾਂ ਨੇ ਇੱਕ ਕੰਮ ਖਾਸ ਨੂੰ।
ਹਾਂ, ਤੁਹਾਡੇ ਜੁੰਮੇ ਸੇਵਾ ਇੱਕ ਅਸੀਂ ਲਾਉਣੀ ਆ, ਤੁਹਾਡੇ ਜੁੰਮੇ ਅਸੀਂ ਇੱਕ ਸੇਵਾ ਲਾਉਣੀ ਆ। ਧੁਰ ਕੀ ਇਹ ਬਾਣੀ ਤੁਸਾਂ ਤੋਂ ਲਿਖਾਉਣੀ ਆ, ਧੁਰ ਕੀ ਇਹ ਬਾਣੀ ਤੁਸਾਂ ਤੋਂ ਲਿਖਾਉਣੀ ਆ।
ਹਾਂ, ਚੱਲੀ ਹੈ ਵਿਰੋਧੀਆਂ ਨੇ ਨਵੀਂ ਚਾਲ ਜੀ, ਚੱਲੀ ਹੈ ਵਿਰੋਧੀਆਂ ਨੇ ਨਵੀਂ ਚਾਲ ਜੀ। ਨਕਲੀ ਬਾਣੀ ਦਾ ਵਿਛ ਗਿਆ ਜਾਲ ਜੀ, ਨਕਲੀ ਬਾਣੀ ਦਾ ਵਿਛ ਗਿਆ ਜਾਲ ਜੀ।
ਹਾਂ, ਹੋਣਾ ਪਊ ਸੁਚੇਤ, ਹਾਂ, ਹੋਣਾ ਪਊ, ਹੋਣਾ ਪਊ ਸੁਚੇਤ, ਗੱਲ ਔਖਿਆਣੀ ਐ। ਧੁਰ ਕੀ ਇਹ ਬਾਣੀ ਤੁਸਾਂ ਤੋਂ ਲਿਖਾਉਣੀ ਆ, ਧੁਰ ਕੀ ਇਹ ਬਾਣੀ ਤੁਸਾਂ ਤੋਂ ਲਿਖਾਉਣੀ ਆ।
ਹਾਂ, ਤੁਸਾਂ ਉੱਚ ਕੋਟੀ ਦੇ ਹੋ ਵਿਦਵਾਨ ਜੀ, ਤੁਸਾਂ ਉੱਚ ਕੋਟੀ ਦੇ ਹੈ ਵਿਦਵਾਨ ਜੀ। ਅਨੇਕ ਭਾਸ਼ਾ ਦਾ ਤੁਹਾਨੂੰ ਹੈ ਗਿਆਨ ਜੀ, ਅਨੇਕ ਭਾਸ਼ਾ ਦਾ ਤੁਹਾਨੂੰ ਹੈ ਗਿਆਨ ਜੀ।
ਸੂਝ ਬੂਝ ਨਾਲ ਸੇਵਾ ਇਹ ਨਿਭਾਉਣੀ ਐ। ਧੁਰੋਂ ਆਈ ਤੇ ਗੁਰਾਂ ਦੇ ਮੁਖ ਵਿੱਚੋਂ, ਮੈਂ ਤਾਂ ਇਸ ਗੁਰਬਾਣੀ ਨੂੰ ਧੰਨ ਆਖਾਂ, ਜਿਹੜਾ ਲੈ ਕੇ ਇਸ ਦੀ ਓਟ ਤੁਰਦਾ, ਮੈਂ ਤਾਂ ਉਸ ਪ੍ਰਾਣੀ ਨੂੰ ਧੰਨ ਆਖਾਂ।
ਇਹਦੇ ਵਿੱਚ ਹੈ ਫਲਸਫਾ ਜ਼ਿੰਦਗੀ ਦਾ, ਜ਼ਿੰਦਗੀ ਦਾ। ਜ਼ਿੰਦਗੀ ਦਾ, ਜ਼ਿੰਦਗੀ ਦਾ। ਇਹਦੇ ਵਿੱਚ ਹੈ ਫਲਸਫਾ ਜ਼ਿੰਦਗੀ ਦਾ, ਤੇ ਜਿਹੜਾ ਖੋਜ ਕਰਦਾ ਉਹੀਓ ਪਾ ਲੈਂਦਾ। ਹੋ ਕਾਲਾ ਮਨ ਜੋ ਆਪ ਦਾ ਲਈ ਫਿਰਦਾ, ਤੇ ਆ ਕੇ ਹੰਸ ਦਾ ਰੂਪ ਵਟਾ ਲੈਂਦਾ। ਸੂਝ ਬੂਝ ਨਾਲ, ਸੂਝ ਬੂਝ ਨਾਲ, ਸੂਝ ਬੂਝ ਨਾਲ ਸੇਵਾ ਇਹ ਨਿਭਾਉਣੀ ਐ। ਧੁਰ ਕੀ ਇਹ ਬਾਣੀ ਤੁਸਾਂ ਤੋਂ ਲਿਖਾਉਣੀ ਐ, ਧੁਰ ਕੀ ਇਹ ਬਾਣੀ ਤੁਸਾਂ ਤੋਂ ਲਿਖਾਉਣੀ ਐ।
ਹਾਂ, ਬਖਸ਼ਦੀ ਆ ਵੱਧ ਰਾਹੀ ਮਨਜੀਤ ਨੂੰ, ਰਾਹੀ ਮਨਜੀਤ ਨੂੰ, ਦਿਲੋਂ ਪਾਲੇ ਗੁਰਾਂ ਨਾਲ ਬਣੀ ਪ੍ਰੀਤ ਨੂੰ, ਦਿਲੋਂ ਪਾਲੇ ਗੁਰਾਂ ਨਾਲ ਬਣੀ ਪ੍ਰੀਤ ਨੂੰ।
ਸੱਚੀ ਗੱਲ, ਗੱਲ, ਗੱਲ। ਹਾਂ, ਸੱਚੀ ਗੱਲ ਸੰਗਤਾਂ 'ਚ ਇਹ ਪਹੁੰਚਾਉਣੀ ਆ, ਸੱਚੀ ਗੱਲ ਸੰਗਤਾਂ 'ਚ ਇਹ ਪਹੁੰਚਾਉਣੀ ਆ। ਧੁਰ ਕੀ ਇਹ ਬਾਣੀ ਤੁਸਾਂ ਤੋਂ ਲਿਖਾਉਣੀ ਆ, ਧੁਰ ਕੀ ਇਹ ਬਾਣੀ ਤੁਸਾਂ ਤੋਂ ਲਿਖਾਉਣੀ ਆ, ਧੁਰ ਕੀ ਇਹ ਬਾਣੀ ਤੁਸਾਂ ਤੋਂ ਲਿਖਾਉਣੀ ਆ।
ਹੋ ਹੋ।
ਸਤਿਗੁਰੂ ਪਾਤਸ਼ਾਹ ਨੇ ਭਾਈ ਗੁਰਦਾਸ ਜੀ ਨੂੰ ਕੋਲ ਸੱਦਿਆ। ਸਿੱਖ ਕੌਮ ਦੇ ਮਹਾਨ ਵਿਦਵਾਨ ਨੇ, ਉੱਚ ਕੋਟੀ ਦੇ ਵਿਦਵਾਨ ਨੇ, ਕਈ ਭਾਸ਼ਾ ਦਾ ਗਿਆਨ ਹੈ ਇਹਨਾਂ ਦੇ ਕੋਲ। ਔਰ ਮੈਂ ਇੱਕ ਨਾਲ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਅਗਰ ਸਾਡੀ ਗੱਲ ਸਮਝ ਆਉਂਦੀ ਹੈ ਫਿਰ ਠੀਕ ਹੈ, ਕਈ ਵਾਰ ਸਾਊਂਡ ਗੱਲ ਨਹੀਂ ਸਮਝ ਆਉਂਦੀ, ਜੇ ਨਹੀਂ ਸਮਝ ਆਉਂਦੀ ਹੈ ਤਾਂ ਸਾਨੂੰ ਦੱਸਿਆ ਜਾ ਸਕਦਾ ਹੈ ਤੇ ਆਪਾਂ ਉਸ ਹਿਸਾਬ ਦੇ ਨਾਲ ਸੈਟਿੰਗ ਕਰ ਲਵਾਂਗੇ। ਔਰ ਜੇ ਤੁਹਾਡੀ ਪਕੜ ਵਿੱਚ ਗੱਲ ਆਉਂਦੀ ਹੈ ਫਿਰ ਸੁਣਾਉਣ ਵਾਲੇ ਨੂੰ ਵੀ ਆਨੰਦ ਆਉਂਦਾ ਹੈ ਤੇ ਸੁਣਨ ਵਾਲਿਆਂ ਨੂੰ ਵੀ ਆਨੰਦ ਆਉਂਦਾ ਹੈ। ਭਾਈ ਗੁਰਦਾਸ ਜੀ ਸਿੱਖ ਕੌਮ ਦੇ ਮਹਾਨ ਵਿਦਵਾਨ ਨੇ, ਉੱਚ ਕੋਟੀ ਦੇ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਆਪਣੇ ਕੋਲ ਸੱਦਿਆ, ਹੱਥ ਜੋੜੇ ਨੇ ਭਾਈ ਗੁਰਦਾਸ ਜੀ ਨੇ, ਸਤਿਗੁਰੂ ਜੀ ਕੀ ਹੁਕਮ ਹੈ? ਤੇ ਮਹਾਰਾਜ ਨੇ ਆਖਿਆ, ਭਾਈ ਗੁਰਦਾਸ ਜੀ, ਜਿਹੜਾ ਅੱਜ ਇੱਕ ਗੁਰਸਿੱਖ ਨੇ ਕਾਬਲ ਤੋਂ ਜਿਹੜਾ ਚੱਲ ਕੇ ਆਇਆ ਸੰਗਤ ਵਿੱਚ, ਉਹਨੇ ਸ਼ਬਦ ਪੜ੍ਹਿਆ, ਇਹ ਸ਼ਬਦ ਧੁਰ ਕੀ ਬਾਣੀ ਦਾ ਨਹੀਂ, ਇਹ ਧੁਰ ਕੀ ਬਾਣੀ ਦਾ ਸ਼ਬਦ ਨਹੀਂ ਹੈ। ਅਸਲ ਵਿੱਚ ਇਹ ਰਲਾ ਹੈ, ਇਹ ਨਕਲੀ ਬਾਣੀ ਦਾ ਜਾਲ ਵਿਛ ਗਿਆ। ਇੱਥੇ ਟਿਕਾਣੇ ਤੇ ਗੱਲ ਆਉਂਦੀ। ਜਦੋਂ ਕੌਮ ਦਾ ਆਗੂ ਸੁਚੇਤ ਹੋਵੇ ਉਦੋਂ ਕੌਮ ਢੱਠੇ ਖੂਹ ਵਿੱਚ ਨਹੀਂ ਡਿੱਗਦੀ। ਜਦੋਂ ਕੌਮ ਦੇ ਮੁਖੀ ਅਵੇਸਲੇ ਹੋ ਜਾਣ ਉਦੋਂ ਕੌਮ ਢੱਠੇ ਖੂਹ ਵਿੱਚ ਡਿੱਗ ਪੈਂਦੀ ਹੈ, ਉਲਝ ਜਾਂਦੀ ਹੈ। ਮਾਫ ਕਰਨਾ, ਅੱਜ ਕੌਮ ਦੇ ਆਗੂ ਸਪਸ਼ਟ ਕਹਿੰਦੇ ਆ ਸੁਚੇਤ ਨਹੀਂ, ਅਵੇਸਲੇ, ਆਪਣੇ ਚੱਕਰਾਂ ਵਿੱਚ, ਆਪਣੀਆਂ ਕੁਰਸੀਆਂ ਦੇ ਚੱਕਰਾਂ ਵਿੱਚ ਪਏ ਨੇ। ਪਰ ਜਦੋਂ ਕੌਮ ਦਾ ਆਗੂ ਸੁਚੇਤ ਹੋਵੇ ਉਦੋਂ ਕੌਮ ਚੜ੍ਹਦੀ ਕਲਾ ਵਿੱਚ ਜਾਂਦੀ ਏ। ਗੁਰੂ ਅਰਜਨ ਦੇਵ ਮਹਾਰਾਜ ਨੇ ਤੁਰੰਤ ਪਛਾਣਿਆ, ਪਾਤਸ਼ਾਹ ਨੇ। ਇਹ ਤੁਹਾਨੂੰ ਵੀ, ਸਿੱਖ ਸੰਗਤਾਂ ਨੂੰ ਵੀ ਅੱਜ ਇਹ ਗਿਆਨ ਦੀ ਜ਼ਰੂਰਤ ਹੈ। ਆਪਾਂ ਵੀ ਉਲਝੇ ਪਏ ਆ, ਮੈਂ ਦੱਸਾਂਗਾ ਕਿੱਥੇ ਉਲਝੇ ਆ ਆਪਾਂ। ਗੁਰੂ ਅਰਜਨ ਦੇਵ ਮਹਾਰਾਜ ਨੇ ਆਖਿਆ ਨਕਲੀ ਬਾਣੀ ਦਾ ਜਾਲ ਵਿਛ ਗਿਆ, ਜਿਹੜਾ ਇਹ ਕਾਬਲ ਤੋਂ ਸਿੱਖ ਨੇ ਸ਼ਬਦ ਪੜ੍ਹਿਆ ਇਹ ਨਕਲੀ ਹੈ, ਇਹ ਸ਼ਬਦ ਅਸਲੀ ਨਹੀਂ, ਭਾਵ ਧੁਰ ਕੀ ਬਾਣੀ ਦਾ ਸ਼ਬਦ ਨਹੀਂ ਹੈ। ਗੁਰਸਿੱਖ ਨੂੰ ਕੋਲ ਸੱਦਿਆ, ਪੁੱਛਿਆ ਇਹ ਤੂੰ ਸ਼ਬਦ ਕਿੱਥੋਂ ਲਿਆ? ਇਹਨੇ ਆਖਿਆ ਕਾਬਲ ਵਿੱਚ ਸੰਗਤ ਪੜ੍ਹਦੀ ਹੈ, ਸਰਾਂ ਦੇ ਵਿੱਚ ਇਕੱਠੇ ਹੁੰਦੇ ਨੇ, ਉਦੋਂ ਗੁਰੂ ਧਾਮ ਨਹੀਂ ਸਨ, ਸਰਾਵਾਂ ਵਿੱਚ ਇਕੱਠੇ ਹੋਣਾ, ਸਰਾਂ ਵਿੱਚ ਇਕੱਠੇ ਹੁੰਦੇ ਨੇ ਤੇ ਸੰਗਤਾਂ ਸ਼ਬਦ ਪੜ੍ਹਦੀਆਂ ਨੇ, ਸ਼ਬਦ ਵੀ ਪੜ੍ਹਦੀਆਂ ਨੇ। ਮਹਾਰਾਜ ਨੇ ਆਖਿਆ ਨਕਲੀ ਬਾਣੀ ਦਾ ਜਾਲ ਵਿਛ ਗਿਆ। ਔਰ ਇਹ ਨਕਲੀ ਬਾਣੀ ਦਾ ਜਾਲ ਵਿਛਾਉਣ ਵਾਲੇ ਕੌਣ ਸਨ? ਗੁਰੂ ਅਰਜਨ ਦੇਵ ਮਹਾਰਾਜ ਦੇ ਵੱਡੇ ਭਰਾ ਹੋਏ ਨੇ ਪ੍ਰਿਥੀ ਚੰਦ। ਪ੍ਰਿਥੀ ਚੰਦ ਨੇ ਰੱਜ ਕੇ ਵਿਰੋਧ ਕੀਤਾ, ਯਾਦ ਰੱਖਿਓ। ਜਦੋਂ ਅੰਮ੍ਰਿਤਸਰ ਦੀ ਉਸਾਰੀ ਹੋ ਰਹੀ ਸੀ, ਗੁਰੂ ਅਰਜਨ ਦੇਵ ਮਹਾਰਾਜ ਵੱਡੇ ਯਤਨ ਕਰ ਰਹੇ ਸਨ। ਪਾਤਸ਼ਾਹ ਨੇ ਜਦੋਂ ਨਿਰਮਾਣ ਕੀਤਾ ਦਰਬਾਰ ਸਾਹਿਬ ਦਾ, ਦਰਬਾਰ ਸਾਹਿਬ ਦਾ ਨਿਰਮਾਣ ਹੋਇਆ, ਸਰੋਵਰ ਤਿਆਰ ਹੋਇਆ।
ਔਰ ਸਤਿਗੁਰੂ ਪਾਤਸ਼ਾਹ ਨੇ ਪ੍ਰਕਾਸ਼ ਕਰਨ ਤੋਂ ਪਹਿਲਾਂ ਦਰਬਾਰ ਸਾਹਿਬ ਦਾ ਨਿਰਮਾਣ ਕਰ ਲਿਆ। ਦਰਬਾਰ ਸਾਹਿਬ ਦਾ ਨਿਰਮਾਣ ਹੋਇਆ, ਸਰੋਵਰ ਦਾ ਨਿਰਮਾਣ ਹੋਇਆ। ਔਰ ਪ੍ਰਿਥੀ ਚੰਦ ਨੇ ਕੀ ਕੀਤਾ? ਵੱਡੇ ਭਰਾ ਨੇ ਨਾਲ ਨਕਲੀ ਦੁਕਾਨ ਖੋਲ੍ਹ ਲਈ। ਨਕਲੀ ਦੁਕਾਨ ਕਿਹੜੀ ਸੀ? ਇਤਿਹਾਸ ਦੇ ਨੁਕਤੇ ਸਪਸ਼ਟ ਕਰਦੇ ਨੇ। ਨੁਕਤੇ ਕਹਿੰਦੇ ਨੇ, ਉਹਨੇ ਹੇਅਰ ਪਿੰਡ ਵਿੱਚ ਇੱਕ ਨਕਲੀ ਦਰਬਾਰ ਸਾਹਿਬ ਬਣਾ ਲਿਆ।